ਅਚਾਨਕ ਹਾਰਟ ਅਟੈਕ ਨਾਲ ਮਾਂ ਦੀ ਮੌਤ ਨੇ ਪਾਪਾ ਨੂੰ ਤੋੜ ਕੇ ਰੱਖ ਦਿੱਤਾ। ਪੂਨਮ ਨੂੰ ਨਾਲ ਲੈ ਕੇ ਇੰਦਰ ਪੰਜਾਬ ਪਹੁੰਚਿਆ। ਤੇਰ੍ਹਵੀਂ ਤੋਂ ਬਾਅਦ ਬੱਚਿਆਂ ਦੇ ਸਕੂਲ ਅਤੇ ਆਪਣੇ ਬੈਂਕ ਆਦਿ ਦੀ ਗੱਲ ਕਹਿ ਕੇ ਜਾਣ ਦੀਆਂ ਜੁਗਤਾਂ ਬਣਾਉਣ ਲੱਗਾ। ਪਾਪਾ, ਤੁਸੀਂ ਵੀ ਸਾਡੇ ਨਾਲ ਦਿੱਲੀ ਚੱਲੋ, ਇਕੱਲੇ ਮਾਂ ਤੋਂ ਬਿਨਾਂ ਕਿਵੇਂ ਰਹੋਗੇ? ਪੂਨਮ ਆਪਣੇ ਸਹੁਰੇ ਨੂੰ ਕਹਿ ਤਾਂ ਰਹੀ ਸੀ, ਪਰ ਅੰਦਰੋਂ ਅੰਦਰੀ ਘਬਰਾ ਰਹੀ ਸੀ। ਦਿੱਲੀ ਵਿੱਚ ਉਹਨਾਂ ਦਾ ਤਿੰਨ ਕਮਰਿਆਂ ਦਾ ਫਲੈਟ ਸੀ। ਉਸ ਵਿੱਚ ਪਾਪਾ ਨੂੰ ਨਾਲ ਰੱਖਣਾ ਇੱਕ ਸਮੱਸਿਆ ਸੀ। ਮੈਂ ਇਸ ਘਰ ਨੂੰ ਛੱਡ ਕੇ ਕਿਤੇ ਨਹੀਂ ਜਾਣਾ। ਇਸ ਘਰ ਵਿੱਚ ਤੇਰੀ ਮਾਂ ਦੀਆਂ ਯਾਦਾਂ ਨੇ। ਮੈਂ ਉਹਨਾਂ ਦੇ ਸਹਾਰੇ ਇੱਥੇ ਹੀ ਰਹਿ ਲਵਾਂਗਾ। ਪਾਪਾ ਨੇ ਜਦੋਂ ਆਪਣਾ ਅੰਤਿਮ ਫੈਸਲਾ ਸੁਣਾਇਆ ਤਾਂ ਉਹਨਾਂ ਦੀ ਜਾਨ ਵਿੱਚ ਜਾਨ ਆਈ। ਪਰ ਪਾਪਾ ਤਾਂ ਬਿਮਾਰ ਨੇ, ਉਹ ਇਕੱਲੇ ਕਿਵੇਂ ਰਹਿਣਗੇ? ਪੂਨਮ ਦੇ ਇਸ ਪ੍ਰਸ਼ਨ ਨੇ ਇੰਦਰ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਉਸ ਨੂੰ ਆਪਣੇ ਨਾਨਕੇ ਰਹਿ ਰਹੀ ਵਿਧਵਾ ਰਜਨੀ ਮਾਸੀ ਦੀ ਯਾਦ ਆਈ, ਜਿਸ ਨੂੰ ਉਸਦੀ ਧੀ ਦੇ ਨਾਲ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਸੀ। ਭਰਾ ਭਰਜਾਈ ਨੇ ਵੀ ਕੋਈ ਖੋਜ ਖਬਰ ਨਹੀਂ ਲਈ। ਮਿਹਨਤ ਤੇ ਮਜ਼ਦੂਰੀ ਕਰਕੇ ਆਪਣਾ ਤੇ ਆਪਣੀ ਧੀ ਦਾ ਪੇਟ ਪਾਲਣ ਲੱਗੀ। ਇੰਦਰ ਨੇ ਨਾਨਕੇ ਇੱਕ ਫੋਨ ਕੀਤਾ ਤੇ ਦੋ ਦਿਨ ਦੇ ਅੰਦਰ ਹੀ ਰਜਨੀ ਮਾਸੀ ਆਪਣੀ ਧੀ ਦੇ ਨਾਲ ਪੰਜਾਬ ਹਾਜ਼ਰ ਹੋ ਗਈ। ਅੰਦਰ ਨੂੰ ਧਸੀਆਂ ਹੋਈਆਂ ਅੱਖਾਂ ਵਾਲੀ ਰਜਨੀ ਮਾਸੀ ਦੇ ਚਿਹਰੇ ਤੇ ਨੌਕਰੀ ਮਿਲ ਜਾਣ ਦਾ ਨੂਰ ਚਮਕ ਰਿਹਾ ਸੀ। ਉਹ ਲਗਭਗ ਚਾਲੀ ਸਾਲਾਂ ਦੀ ਸੀ। ਮੈਂ ਤੁਹਾਡੀ ਮਾਂ ਨੂੰ ਦੀਦੀ ਕਿਹਾ ਕਰਦੀ ਸੀ, ਤਾਂ ਰਿਸ਼ਤੇ ਵਿੱਚ ਮੈਂ ਤੁਹਾਡੀ ਮਾਸੀ ਹੋਈ। ਇਸ ਘਰ ਨੂੰ ਆਪਣਾ ਹੀ ਸਮਝੂੰਗੀ ਤੇ ਜੀਜਾ ਜੀ ਦੀ ਸੇਵਾ ਵਿੱਚ ਮੈਂ ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ, ਉਸਨੇ ਬੜੇ ਪਿਆਰ ਨਾਲ ਕਿਹਾ। ਤੁਸੀਂ ਨਾਸ਼ਤਾ ਬਣਾਉਣਾ ਹੈ, ਪਾਪਾ ਦੀ ਦੇਖਭਾਲ, ਉਹਨਾਂ ਨੂੰ ਟਾਈਮ ਨਾਲ ਦਵਾਈ ਦੇਣਾ ਸਭ ਤੁਸੀਂ ਹੀ ਕਰੋਗੇ। ਕੰਮ ਵਾਲੀ ਝਾੜੂ ਪੋਚਾ ਬਰਤਨ ਕਰ ਲਵੇਗੀ। ਤਨਖਾਹ ਕਿੰਨੀ ਲਵੋਗੇ? ਇੰਦਰ ਨੇ ਪੁੱਛਿਆ। ਮਾਸੀ ਵੀ ਕਹਿ ਰਿਹਾ ਤੇ ਤਨਖਾਹ ਪੁੱਛ ਕੇ ਸ਼ਰਮਿੰਦਾ ਵੀ ਕਰ ਰਿਹਾ। ਸਾਨੂੰ ਮਾਂ ਧੀ ਨੂੰ ਖਾਣ ਪੀਣ ਰਹਿਣ ਦਾ ਠਿਕਾਣਾ ਮਿਲ ਗਿਆ, ਹੋਰ ਕੀ ਚਾਹੀਦਾ? ਜੋ ਤੁਹਾਡੀ ਇੱਛਾ ਹੋਵੇ ਦੇ ਦਿਓ। ਪੂਨਮ ਚੁੱਪ ਹੋ ਗਈ। ਗੱਲ ਜਿੰਨੇ ਘੱਟ ਵਿੱਚ ਤੈਅ ਹੋਵੇ ਓਨਾ ਚੰਗਾ। ਇੰਦਰ ਦੇ ਚਿਹਰੇ ਤੇ ਸੰਤੋਸ਼ ਸੀ। ਉਸਦਾ ਫਰਜ਼ ਬਣਦਾ ਸੀ ਪਾਪਾ ਦੀ ਸੇਵਾ ਕਰਨਾ, ਪਰ ਉਹ ਵੀ ਮਜਬੂਰ ਸੀ। ਹੁਣ ਮਾਮੂਲੀ ਜਿਹੀ ਰਕਮ ਵਿੱਚ ਉਸ ਫਰਜ਼ ਦੀ ਭਰਪਾਈ ਹੋ ਰਹੀ ਸੀ। ਪਾਪਾ ਉਦਾਸ ਸੀ। ਇੱਕ ਤਾਂ ਪਤਨੀ ਦੇ ਜਾਣ ਦਾ ਦੁੱਖ, ਉੱਪਰ ਤੋਂ ਮੁੰਡਾ, ਬਹੂ ਤੇ ਬੱਚੇ ਸਭ ਜਾ ਰਹੇ ਸੀ। ਪੂਨਮ ਨੇ ਹੌਲੀ ਦੇਣੇ ਇੰਦਰ ਦੇ ਕੰਨ ਵਿੱਚ ਕਿਹਾ, ਮੰਮੀ ਦੀ ਅਲਮਾਰੀ ਵਿੱਚ ਸਾੜੀਆਂ, ਗਹਿਣੇ ਤੇ ਹੋਰ ਕੀਮਤੀ ਸਮਾਨ ਰੱਖਿਆ। ਪਾਪਾ ਹੁਣ ਇਕੱਲੇ ਨੇ, ਘਰ ਵਿੱਚ ਬਾਹਰ ਵਾਲੇ ਲੋਕ ਵੀ ਆਉਂਦੇ ਜਾਂਦੇ ਰਹਿਣਗੇ, ਤਾਂ ਸਾਨੂੰ ਉਸ ਅਲਮਾਰੀ ਦੀਆਂ ਚਾਬੀਆਂ ਲੈ ਲੈਣੀਆਂ ਚਾਹੀਦੀਆਂ ਨੇ।
ਪਾਪਾ ਅਲਮਾਰੀ ਦੀਆਂ ਚਾਬੀਆਂ ਕਦੇ ਨਹੀਂ ਦੇਣਗੇ। ਅਚਾਨਕ ਤੈਨੂੰ ਗਹਿਣੇ ਕੱਪੜਿਆਂ ਦੀ ਚਿੰਤਾ ਕਿਉਂ ਹੋਣ ਲੱਗੀ? ਹੌਸਲਾ ਰੱਖ, ਸਭ ਤੈਨੂੰ ਹੀ ਮਿਲੂ, ਇੰਦਰ ਮੁਸਕਰਾ ਕੇ ਬੋਲਿਆ। ਆਪਣੇ ਆਉਂਦੇ ਰਹਿਣ ਦੀ ਗੱਲ ਕਹਿ ਕੇ ਇੰਦਰ ਪੂਨਮ ਨਾਲ ਦਿੱਲੀ ਚਲਾ ਗਿਆ। ਦਿੱਲੀ ਵਿੱਚ ਵੀ ਉਹ ਪਾਪਾ ਦੇ ਘਰ, ਅਲਮਾਰੀ, ਬੈਂਕ ਦੇ ਪੈਸਿਆਂ, ਪ੍ਰਾਪਰਟੀ ਦੀਆਂ ਗੱਲਾਂ ਕਰਦੇ ਰਹੇ। ਚਿੰਤਾ ਵਿੱਚ ਉਹ ਫੇਰ ਦੁਬਾਰਾ ਪੰਜਾਬ ਆ ਗਏ। ਲਗਭਗ ਡੇਢ ਮਹੀਨੇ ਵਿੱਚ ਇਹ ਉਹਨਾਂ ਦਾ ਦੂਜੀ ਵਾਰ ਆਉਣਾ ਹੋਇਆ। ਘਰ ਦੇ ਬਾਹਰ ਦਾ ਵਿਹੜਾ ਕਾਫੀ ਸਾਫ਼ ਸੁਥਰਾ ਸੀ। ਸਾਰੇ ਪੌਦਿਆਂ ਵਿੱਚ ਪਾਣੀ ਪਾਇਆ ਹੋਇਆ। ਕਈ ਨਵੇਂ ਪੌਦੇ ਵੀ ਲਗਾਏ ਗਏ ਸੀ। ਦਰਵਾਜ਼ਾ ਖੁੱਲ੍ਹਣ 'ਤੇ ਰਜਨੀ ਮਾਸੀ ਨੇ ਮੁਸਕਰਾਉਂਦੇ ਹੋਏ ਸਵਾਗਤ ਕੀਤਾ। ਜਦੋਂ ਦਾ ਤੁਹਾਡਾ ਫੋਨ ਆਇਆ, ਮੈਂ ਤਾਂ ਉਦੋਂ ਦੀ ਹੀ ਉਡੀਕ ਰਹੀ ਸੀ। ਕੁਝ ਹੀ ਦੇਰ ਵਿੱਚ ਪਾਣੀ ਲੈ ਕੇ ਉਹ ਫਿਰ ਹਾਜ਼ਰ ਹੋਈ। ਪੂਰਾ ਘਰ ਸਾਫ਼ ਸੁਥਰਾ ਤੇ ਸਜਿਆ ਸਵਰਿਆ ਸੀ। ਉਸਦੀ ਕੁੜੀ ਨੇ ਚਾਹ ਬਣਾਉਣ ਤੋਂ ਪਹਿਲਾਂ ਕਿਹਾ, ਮਾਸੜ ਜੀ ਨੂੰ ਹੁਣੇ ਦਵਾਈ ਦਿੱਤੀ ਸੀ, ਇਸ ਕਰਕੇ ਉਹ ਹੁਣ ਸੋ ਰਹੇ ਨੇ। ਪੂਨਮ ਨੇ ਮਾਂ ਧੀ ਨੂੰ ਉੱਪਰ ਤੋਂ ਹੇਠਾਂ ਤੱਕ ਦੇਖਿਆ। ਦੋਨਾਂ ਨੇ ਚੰਗੇ ਕੱਪੜੇ ਪਾਏ ਸੀ, ਵਾਲ ਵੀ ਸੋਹਣੇ ਤਰੀਕੇ ਨਾਲ ਵਾਹੇ ਹੋਏ ਸੀ। ਰਜਨੀ ਦੇ ਚੂੜੀਆਂ, ਟੌਪਸ ਦੇ ਨਾਲ-ਨਾਲ ਮੱਥੇ 'ਤੇ ਛੋਟੀ ਜਿਹੀ ਬਿੰਦੀ ਸੀ। ਤੁਹਾਡੀ ਮਾਸੀ ਦਾ ਤਾਂ ਕਾਇਆ ਕਲਪ ਹੀ ਹੋ ਗਿਆ, ਪੂਨਮ ਫੁਸਫੁਸਾਈ। ਭੁੱਖੇ ਨੰਗੇ ਨੂੰ ਸਭ ਕੁਝ ਮਿਲਣ ਲੱਗੂ ਤਾਂ ਕਾਇਆ ਕਲਪ ਤਾਂ ਹੋਵੇਗਾ ਹੀ, ਇੰਦਰ ਨੇ ਮੂੰਹ ਬਣਾ ਕੇ ਕਿਹਾ। ਦੋਨੋਂ ਜਣੇ ਬੜੀ ਬੇਸਬਰੀ ਦੇ ਨਾਲ ਚਾਹ ਪੀਂਦੇ ਹੋਏ ਪਾਪਾ ਦੇ ਉੱਠਣ ਦਾ ਇੰਤਜ਼ਾਰ ਕਰਦੇ ਰਹੇ। ਪਾਪਾ ਨੂੰ ਦੇਖ ਕੇ ਉਹਨਾਂ ਨੂੰ ਹੋਰ ਵੀ ਹੈਰਾਨੀ ਹੋਈ। ਉਹ ਤਾਂ ਪਹਿਲਾਂ ਤੋਂ ਜ਼ਿਆਦਾ ਹੀ ਤੰਦਰੁਸਤ ਤੇ ਤਰੋਤਾਜ਼ਾ ਲੱਗ ਰਹੇ ਸੀ। ਪਹਿਲਾਂ ਦੇ ਝੁਕੇ-ਝੁਕੇ ਪਾਪਾ ਹੁਣ ਸਿੱਧੇ ਤਣ ਕੇ ਚੱਲ ਰਹੇ ਸੀ। ਮੰਮੀ ਦੇ ਜਾਣ ਤੋਂ ਬਾਅਦ ਤਾਂ ਪਾਪਾ ਹੱਸਣਾ ਹੀ ਭੁੱਲ ਗਏ। ਪਾਪਾ ਨੇ ਮੁਸਕਰਾਉਂਦੇ ਹੋਏ ਪੁੱਛਿਆ, ਬੜੀ ਛੇਤੀ ਮਿਲਣ ਆ ਗਏ ਪੁੱਤ? ਹੁਣ ਤੁਸੀਂ ਇਕੱਲੇ ਰਹਿੰਦੇ ਹੋ ਤਾਂ ਅਸੀਂ ਸੋਚਿਆ। ਇਕੱਲਾ ਕਿੱਥੇ ਆ ਪੁੱਤ, ਰਜਨੀ ਐ, ਉਹਦੀ ਧੀ ਐ। ਉਸਨੂੰ ਇੱਥੇ ਨੇੜੇ ਹੀ ਕਾਲਜ ਵਿੱਚ ਪਾ ਦਿੱਤਾ। ਸ਼ਾਮ ਨੂੰ ਇੱਕ ਘੰਟਾ ਪੜ੍ਹਾ ਦਿੰਨਾ, ਤੇਜ਼ ਹੈ ਕਾਫੀ ਪੜ੍ਹਾਈ ਵਿੱਚ। ਪਾਪਾ ਰਜਨੀ ਦੀ ਧੀ ਦਾ ਗੁਣਗਾਨ ਕਰਦੇ ਰਹੇ, ਫਿਰ ਉਸਨੂੰ ਪੜ੍ਹਾਉਣ ਬੈਠ ਗਏ। ਰਜਨੀ ਮਾਸੀ ਸਭ ਦੇ ਲਈ ਚਾਹ ਨਾਸ਼ਤੇ ਤੋਂ ਬਾਅਦ ਰਾਤ ਦੀ ਰੋਟੀ ਦੀ ਤਿਆਰੀ ਵਿੱਚ ਜੁਟ ਗਈ। ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਇੰਦਰ ਤੇ ਪੂਨਮ ਅਜੀਬ ਉਲਝਣ ਵਿੱਚ ਦਿਖਾਈ ਦੇ ਰਹੇ ਸੀ। ਉਹ ਪਾਪਾ ਦੇ ਕਿਸੇ ਕੰਮ ਵੀ ਨਹੀਂ ਸੀ ਆ ਰਹੇ ਤੇ ਹੁਣ ਪਾਪਾ ਨੂੰ ਉਹਨਾਂ ਦੀ ਕੋਈ ਜ਼ਰੂਰਤ ਵੀ ਨਹੀਂ ਸੀ ਲੱਗ ਰਹੀ। ਰਾਤ ਨੂੰ ਪਾਪਾ ਸੀਰੀਅਲ ਦੇਖਦੇ ਹੋਏ ਰਜਨੀ ਨਾਲ ਉਸ ਬਾਰੇ ਗੱਲਾਂ ਕਰਦੇ ਹੋਏ ਬੜਾ ਹੱਸੇ। ਰਜਨੀ ਦੀ ਧੀ ਨਾਲ ਪੜ੍ਹਾਈ ਦੇ ਸਬੰਧ ਵਿੱਚ ਗੱਲਾਂ ਕਰਦੇ ਰਹੇ। ਜੀਵਨ ਤੋਂ ਨਿਰਾਸ਼ ਪਾਪਾ ਨੂੰ ਜਿਊਣ ਦੀ ਵਜ੍ਹਾ ਮਿਲ ਗਈ ਸੀ। ਟੀਵੀ ਸੀਰੀਅਲ ਦੀ ਚਰਚਾ ਕਰਦੇ ਹੋਏ ਰਜਨੀ ਅਤੇ ਉਸਦੀ ਧੀ ਨਾਲ ਗੱਲਾਂ ਕਰਦੇ ਹੋਏ ਪਾਪਾ ਕਈ ਵਾਰ ਆਪਣੇ ਮੁੰਡੇ ਬਹੂ ਦੀ ਮੌਜੂਦਗੀ ਨੂੰ ਵੀ ਭੁੱਲ ਗਏ। ਪੋਤੇ ਪੋਤੀ ਦਾ ਹਾਲ ਚਾਲ ਵੀ ਨਹੀਂ ਪੁੱਛਿਆ।
ਰਾਤ ਦੇ ਰੋਟੀ ਖਾਂਦੇ ਸਮੇਂ ਸਾਰੇ ਚੁੱਪ ਸੀ। ਖਾਣਾ ਬਹੁਤ ਵਧੀਆ ਤੇ ਮਿਰਚ ਮਸਾਲੇ ਰਹਿਤ ਸੀ। ਰਜਨੀ ਮਾਸੀ ਇੱਕ ਇੱਕ ਗਰਮ ਰੋਟੀ ਜ਼ਿੱਦ ਕਰਕੇ ਖਿਲਾਉਂਦੀ ਰਹੀ। ਅੰਤ ਵਿੱਚ ਖੀਰ ਖਿਲਾਈ। ਪਾਪਾ ਸੰਤੁਸ਼ਟ ਤੇ ਖੁਸ਼ ਸੀ। ਇੰਦਰ ਤੇ ਪੂਨਮ ਰਜਨੀ ਨੂੰ ਘੂਰ-ਘੂਰ ਕੇ ਦੇਖ ਰਹੇ ਸੀ। ਰਾਤ ਨੂੰ ਸੌਂਦੇ ਹੋਏ ਇੰਦਰ ਬੋਲਿਆ, ਜੇ ਅਸੀਂ ਉਸੇ ਵਕਤ ਪਾਪਾ ਨੂੰ ਆਪਣੇ ਨਾਲ ਲੈ ਜਾਂਦੇ ਤਾਂ ਅੱਜ ਉਹ ਇਸ ਤਰ੍ਹਾਂ ਇਸ ਮਾਂ ਧੀ ਨਾਲ ਇੰਨਾ ਘੁਲ ਮਿਲ ਨਾ ਜਾਂਦੇ। ਇੱਥੇ ਕੀ ਬੁਰਾ, ਠੀਕ ਤਾਂ ਨੇ, ਹੱਸਦੇ ਖੇਡਦੇ ਨੇ। ਉੱਥੇ ਤਿੰਨ ਕਮਰਿਆਂ ਦੇ ਮਕਾਨ ਵਿੱਚ ਕਿੱਥੇ ਐਡਜਸਟ ਕਰਦੇ? ਤੂੰ ਤਾਂ ਮੂਰਖ ਹੈਂ, ਤੇਰੇ ਨਾਲ ਬਹਿਸ ਕਰਨਾ ਬੇਕਾਰ ਹੈ। ਹੁਣ ਮਾਮਲਾ ਸਾਡੇ ਹੱਥ ਵਿੱਚੋਂ ਨਿਕਲ ਰਿਹਾ, ਮੈਨੂੰ ਹੀ ਗੱਲ ਅੱਗੇ ਵਧਾਉਣੀ ਹੋਵੇਗੀ। ਕਿਹੜੀ ਗੱਲ ਅੱਗੇ ਵਧਾਉਣੀ ਪਵੇਗੀ? ਤੂੰ ਹੀ ਤਾਂ ਕਹਿੰਦੀ ਸੀ ਇਸ ਬੰਗਲੇ ਨੂੰ ਵੇਚ ਕੇ ਦਿੱਲੀ ਵਿੱਚ ਆਪਣੇ ਫਲੈਟ ਦੇ ਉੱਪਰ ਇੱਕ ਸ਼ਾਨਦਾਰ ਫਲੈਟ ਖਰੀਦਾਂਗੇ ਤੇ ਬਾਕੀ ਰੁਪਇਆ ਬੱਚਿਆਂ ਦੇ ਨਾਮ ਫਿਕਸ ਕਰਵਾ ਦੇਵਾਂਗੇ। ਹਾਂ ਹਾਂ, ਪਰ ਉਹ ਕਿਵੇਂ ਸੰਭਵ ਹੈ? ਪਾਪਾ ਤਾਂ ਦਿਨ ਬ ਦਿਨ ਠੀਕ ਹੁੰਦੇ ਜਾ ਰਹੇ ਨੇ। ਉਹਨਾਂ ਦੀ ਮੌਤ ਦੇ ਇੰਤਜ਼ਾਰ ਵਿੱਚ ਤਾਂ ਸਾਡੀ ਉਮਰ ਵੀ ਬੀਤ ਜਾਊਗੀ। ਉਹਨਾਂ ਨੂੰ ਦਿੱਲੀ ਲੈ ਚੱਲਦੇ ਹਾਂ। ਜਿਵੇਂ ਤੁਸੀਂ ਕਹੋ, ਮੈਂ ਐਡਜਸਟ ਕਰ ਲਵਾਂਗੀ, ਪੂਨਮ ਬੋਲੀ। ਉਸਨੂੰ ਆਪਣੀ ਸੱਸ ਦੀ ਅਲਮਾਰੀ ਦੀ ਵੀ ਚਿੰਤਾ ਸੀ, ਜਿਸ ਵਿੱਚ ਕੀਮਤੀ ਗਹਿਣੇ ਤੇ ਹੋਰ ਮਹਿੰਗਾ ਸਮਾਨ ਸੀ। ਉਹਨਾਂ ਸਾਰਿਆਂ ਨੂੰ ਪਾਉਣ ਦੀ ਉਸਦੀ ਬਹੁਤ ਇੱਛਾ ਸੀ, ਪਰ ਸੱਸ ਦੇ ਹੁੰਦੇ ਉਸਦੀ ਇਹ ਇੱਛਾ ਪੂਰੀ ਨਾ ਹੋ ਸਕੀ। ਅਗਲੇ ਦਿਨ ਦੋਨਾਂ ਨੇ ਰਜਨੀ ਮਾਸੀ ਦੀ ਸੇਵਾ ਭਾਵ ਨੂੰ ਦੇਖਿਆ, ਨਾਸ਼ਤਾ ਖਾਇਆ, ਪਾਪਾ ਦੇ ਸਾਰੇ ਕੱਪੜੇ, ਬੈੱਡ ਸ਼ੀਟ, ਤੌਲੀਆ ਆਦਿ ਧੋਣਾ, ਪਾਪਾ ਨੂੰ ਨਹਾਉਣ ਲਈ ਕੋਸਾ ਪਾਣੀ ਦੇਣਾ, ਨਹਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਹਲਕਾ ਨਾਸ਼ਤਾ ਕਰਵਾਉਣਾ, ਰੋਟੀ ਸਬਜ਼ੀ ਨਾਲ ਤਾਜ਼ਾ ਲੱਸੀ। ਪਰ ਰਜਨੀ ਮਾਸੀ ਨੇ ਇੰਦਰ ਦੇ ਲਈ ਅੱਡ ਤੋਂ ਦੇਸੀ ਘਿਓ ਦਾ ਕੜਾਹ ਤੇ ਪੋਹਾ ਬਣਾਇਆ ਸੀ। ਸਭ ਨੇ ਮਜ਼ੇ ਲੈ ਕੇ ਖਾਇਆ। ਇੰਦਰ ਸਮਝ ਗਿਆ ਕਿ ਪਾਪਾ ਦੀ ਸਿਹਤ ਵਿੱਚ ਸੁਧਾਰ ਦਾ ਕਾਰਨ ਕੀ ਹੈ। ਉਹ ਉਹਨਾਂ ਦੀ ਇੰਨੀ ਸੇਵਾ ਕਦੇ ਨਹੀਂ ਸੀ ਕਰ ਸਕਦੇ। ਉਦੋਂ ਵੀ ਹਿੰਮਤ ਜੁਟਾ ਕੇ ਉਸਨੇ ਪਾਪਾ ਨੂੰ ਆਪਣੀਆਂ ਗੱਲਾਂ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ। ਪਾਪਾ, ਕਦੋਂ ਤੱਕ ਤੁਸੀਂ ਇੱਥੇ ਦੂਜਿਆਂ 'ਤੇ ਨਿਰਭਰ ਰਹੋਗੇ? ਸਾਡੇ ਨਾਲ ਦਿੱਲੀ ਚੱਲੋ, ਉੱਥੇ ਆਪਣੇ ਪੋਤੇ-ਪੋਤਿਆਂ ਨਾਲ ਖੇਡੋ, ਸਭ ਇਕੱਠੇ ਰਹਾਂਗੇ। ਮੈਂ ਕਿਸੇ 'ਤੇ ਨਿਰਭਰ ਨਹੀਂ ਹਾਂ। ਰਜਨੀ ਕੰਮ ਕਰਦੀ ਹੈ, ਉਸਦਾ ਪੈਸਾ ਦਿੰਨਾ। ਉੱਥੇ ਤੁਹਾਡਾ ਘਰ ਛੋਟਾ ਹੈ, ਤੁਹਾਨੂੰ ਮੁਸ਼ਕਿਲ ਹੋ ਜਾਵੇਗੀ। ਪਾਪਾ ਦੀ ਗੱਲ ਵਿੱਚ ਹੀ ਟੋਕਦੇ ਹੋਏ ਇੰਦਰ ਬੋਲਿਆ, ਇਸ ਲਈ ਤਾਂ ਆਪਣੇ ਫਲੈਟ ਦੇ ਉੱਪਰ ਇੱਕ ਹੋਰ ਉਹੋ ਜਿਹਾ ਹੀ ਫਲੈਟ ਖਰੀਦਣਾ ਚਾਹੁੰਦੇ ਹਾਂ। ਇਸ ਕੋਠੀ ਨੂੰ ਵੇਚ ਕੇ ਜੋ ਰਕਮ ਮਿਲੇਗੀ ਉਸ ਨਾਲ ਫਲੈਟ ਖਰੀਦਾਂਗੇ, ਜੇ ਤੁਸੀਂ ਸਾਡੇ ਨਾਲ ਚੱਲ ਕੇ ਉੱਥੇ ਰਹਿੰਦੇ। ਬਿਲਕੁਲ ਬਣਵਾਓ ਪੁੱਤ, ਪਰ ਮੈਂ ਆਪਣੇ ਜਿਉਂਦੇ ਜੀ ਇਹ ਘਰ, ਤੇਰੀ ਮਾਂ ਦੀ ਨਿਸ਼ਾਨੀ ਨੂੰ ਨਹੀਂ ਵੇਚੂੰਗਾ। ਤੂੰ ਕਰਜ਼ਾ ਲੈ ਕੇ ਆਪਣੇ ਬਲਬੂਤੇ 'ਤੇ ਫਲੈਟ ਖਰੀਦ। ਆਖਿਰ ਬੈਂਕ ਅਧਿਕਾਰੀ ਏਂ, ਚੰਗਾ ਕਮਾਉਂਦਾ।
ਪਰ ਦੋ ਘਰਾਂ ਦੀ ਦੇਖਭਾਲ ਪਾਪਾ? ਉਸ ਦੀ ਚਿੰਤਾ ਤੂੰ ਨਾ ਕਰ। ਇੱਕ ਆਸ ਖਤਮ ਹੋਣ ਤੇ ਇੰਦਰ ਪਿੱਛੇ ਹਟ ਗਿਆ। ਘੱਟੋ ਘੱਟ ਅਲਮਾਰੀ ਦੀਆਂ ਚਾਬੀਆਂ ਹੀ ਦੇ ਦੇਵੋ। ਪੂਨਮ ਮੰਮੀ ਦੇ ਕੁਝ ਗਹਿਣੇ ਤੇ ਕੱਪੜੇ ਲੈ ਕੇ ਜਾਣਾ ਚਾਹੁੰਦੀ ਹੈ। ਤੇਰੀ ਘਰਵਾਲੀ ਕੋਲ ਕੱਪੜਿਆਂ ਗਹਿਣਿਆਂ ਦੀ ਕੀ ਘਾਟ? ਘੱਟ ਤੋਂ ਘੱਟ ਮੇਰੇ ਮਰਨ ਦਾ ਇੰਤਜ਼ਾਰ ਕਰੋ। ਇੰਦਰ ਤੇ ਪੂਨਮ ਮਾਯੂਸ ਹੋ ਕੇ ਦਿੱਲੀ ਵਾਪਸ ਚਲੇ ਗਏ। ਰਸਤੇ ਵਿੱਚ ਪੂਨਮ ਬੋਲੀ, ਪਾਪਾ ਕਿਤੇ ਰਜਨੀ ਮਾਸੀ ਨਾਲ ਪਿਆਰ ਦਾ ਚੱਕਰ ਤਾਂ ਨਹੀਂ ਚਲਾ ਰਹੇ? ਇੰਦਰ ਨੂੰ ਪੂਨਮ ਦੀਆਂ ਗੱਲਾਂ ਅਜੀਬ ਲੱਗੀਆਂ, ਪਰ ਉਹ ਚੁੱਪ ਰਿਹਾ। ਅਗਲੀ ਵਾਰ ਉਹ ਬੱਚਿਆਂ ਨੂੰ ਨਾਲ ਲੈ ਕੇ ਛੇਤੀ ਹੀ ਪੰਜਾਬ ਆਇਆ, ਜਿੱਥੇ ਰਜਨੀ ਨੂੰ ਮਾਂ ਦੀ ਸਾੜੀ ਤੇ ਗਲੇ ਵਿੱਚ ਸੋਨੇ ਦੀ ਚੈਨ ਪਾਇਆ ਦੇਖ ਕੇ ਉਸ ਨੂੰ ਸ਼ੱਕ ਹੋਇਆ। ਚੰਗੇ ਖਾਣ ਪੀਣ ਨਾਲ ਸਰੀਰ ਭਰ ਗਿਆ ਸੀ, ਉਹ ਵੀ ਸੁੰਦਰ ਲੱਗ ਰਹੀ ਸੀ ਤੇ ਧੀ ਵੀ ਚੰਗੀ ਸਿੱਖਿਆ ਪ੍ਰਾਪਤ ਕਰਕੇ ਕਿਤੇ ਨੇੜੇ ਹੀ ਨੌਕਰੀ ਤੇ ਲੱਗ ਗਈ। ਤੁਹਾਡੇ ਵਿੱਚ ਬੜਾ ਪਰਿਵਰਤਨ ਆਇਆ ਰਜਨੀ ਮਾਸੀ, ਇੰਦਰ ਬੋਲਿਆ। ਉਸ ਵਕਤ ਪਾਪਾ ਕੋਲ ਨਹੀਂ ਸੀ। ਕਿਹੋ ਜਿਹਾ ਪਰਿਵਰਤਨ ਪੁੱਤ? ਪਹਿਲਾਂ ਵਰਗੀ ਹੀ ਤਾਂ ਹਾਂ, ਰਜਨੀ ਨੇ ਬੜੇ ਪਿਆਰ ਨਾਲ ਕਿਹਾ। ਤੁਸੀਂ ਕੰਮ ਵਾਲੀ ਘੱਟ, ਘਰ ਵਾਲੀ ਜ਼ਿਆਦਾ ਲੱਗ ਰਹੇ ਹੋ। ਅਜਿਹਾ ਕਹਿ ਕੇ ਪਾਪ ਦਾ ਭਾਗੀ ਨਾ ਬਣਾ ਪੁੱਤ। ਅਸੀਂ ਤਾਂ ਮਾਲਕ ਦੀ ਸੇਵਾ ਦਿਲੋਂ ਜਾਨ ਨਾਲ ਕਰਦੇ ਹਾਂ, ਤਾਂ ਕਦੇ-ਕਦੇ ਇਨਾਮ ਵੀ ਮਿਲ ਜਾਂਦਾ ਹੈ। ਰਜਨੀ ਮਾਸੀ ਨੇ ਉਸਦੇ ਇਸ ਕੌੜੇ ਸਵਾਲ ਨੂੰ ਵੀ ਬੜੀ ਨਿਮਰਤਾ ਦੇ ਨਾਲ ਢੱਕਣ ਦੀ ਕੋਸ਼ਿਸ਼ ਕੀਤੀ। ਇੰਦਰ ਪੂਨਮ ਨੂੰ ਜਲਨ ਤੇ ਸ਼ੱਕ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ, ਪਰ ਪਾਪਾ ਇੰਦਰ ਦੀਆਂ ਯੋਜਨਾਵਾਂ, ਜ਼ਮੀਨ ਜਾਇਦਾਦ, ਧਨ ਸੰਪਤੀ ਦੀਆਂ ਗੱਲਾਂ ਦੇ ਨਾਲ ਚਿੜ ਗਏ। ਬੋਲੇ, ਪੁੱਤ, ਪਿਓ ਦੀ ਮੌਤ ਤੋਂ ਬਾਅਦ ਹੀ ਤਾਂ ਪੁੱਤ ਦੀ ਤਾਜਪੋਸ਼ੀ ਹੋਵੇਗੀ। ਤੂੰ ਤਾਂ ਮੇਰੇ ਜਿਉਂਦੇ ਜੀ ਹੀ ਸਾਰਾ ਕੁਝ ਆਪਣੇ ਨਾਂ ਕਰਨਾ ਚਾਹੁੰਦਾ। ਇੰਦਰ ਕਿਵੇਂ ਕਹਿੰਦਾ ਪਾਪਾ ਨੂੰ, ਰਜਨੀ ਮਾਸੀ ਆਪਣੀ ਮਿਹਨਤ ਦੇ ਨਾਲ ਦਿਨੋਂ ਦਿਨ ਤੁਹਾਨੂੰ ਤੰਦਰੁਸਤ ਕਰਦੀ ਜਾ ਰਹੀ ਹੈ। ਸੋ ਦੂਰ ਦੂਰ ਤੱਕ ਉਹਨਾਂ ਦੀ ਮੌਤ ਦੇ ਕੋਈ ਆਸਾਰ ਨਜ਼ਰ ਨਹੀਂ ਸੀ ਆ ਰਹੇ ਤੇ ਉਸਦੇ ਗੱਡੀ, ਬੈਂਕ ਬੈਲੈਂਸ ਆਦਿ ਦੇ ਸੁਪਨੇ ਧਰੇ ਧਰਾਏ ਹੀ ਰਹਿ ਗਏ। ਪਾਪਾ ਦੇ ਜਿਉਂਦੇ ਜੀ ਉਹਨਾਂ ਸਾਰਿਆਂ ਨੂੰ ਹਥਿਆਉਣਾ ਚਾਹ ਰਿਹਾ ਸੀ, ਪਰ ਪਾਪਾ ਦੇ ਅੜੀਅਲ ਰਵੱਈਏ ਨਾਲ ਇਹ ਸਭ ਸੰਭਵ ਨਹੀਂ ਸੀ ਲੱਗ ਰਿਹਾ। ਰਾਤ ਦੀ ਰੋਟੀ ਖਾਣ ਤੋਂ ਬਾਅਦ ਸਧਾਰਨ ਜਿਹੀ ਗੱਲਬਾਤ ਨੇ ਝਗੜੇ ਦਾ ਰੂਪ ਲੈ ਲਿਆ। ਇੰਦਰ ਆਪਣੀ ਅਸਲੀਅਤ ਤੇ ਉਤਰ ਆਇਆ। ਬੋਲਿਆ, ਪਾਪਾ, ਕਿਤੇ ਤੁਸੀਂ ਦੂਜਾ ਵਿਆਹ ਕਰਨ ਦੇ ਚੱਕਰ ਵਿੱਚ ਤਾਂ ਨਹੀਂ? ਜੇ ਅਜਿਹਾ ਤਾਂ ਇਸ ਤੋਂ ਵੱਧ ਸ਼ਰਮਨਾਕ ਹੋਰ ਕੁਝ ਨਹੀਂ ਹੋ ਸਕਦਾ। ਪਾਪਾ ਦੀ ਬੋਲਤੀ ਬੰਦ ਹੋ ਗਈ। ਉਹ ਹੱਕੇ-ਬੱਕੇ ਆਪਣੇ ਪੁੱਤ ਦਾ ਮੂੰਹ ਦੇਖਦੇ ਹੀ ਰਹਿ ਗਏ। ਫਿਰ ਜਲਦੀ ਨਾਲ ਸੰਭਲ ਗਏ।
ਬੋਲੇ, ਅੱਜ ਤੈਨੂੰ ਆਪਣਾ ਪੁੱਤ ਕਹਿੰਦੇ ਹੋਏ ਮੈਨੂੰ ਸ਼ਰਮ ਆ ਰਹੀ ਹੈ। ਇੱਕ ਸਵਾਰਥਹੀਣ ਔਰਤ ਜਿਸ ਨੇ ਤੇਰੇ ਮਰਦੇ ਹੋਏ ਬਾਪ ਨੂੰ ਆਰਾਮ ਤੇ ਸੁੱਖ ਦੇ ਦੋ ਪਲ ਦਿੱਤੇ, ਤੂੰ ਉਸ ਨੂੰ ਗਾਲੀ ਦਿੱਤੀ ਹੈ, ਨਾਲ ਹੀ ਆਪਣੇ ਜਨਮਦਾਤਾ ਨੂੰ ਸ਼ਰਮਸਾਰ ਕਰ ਦਿੱਤਾ। ਮੈਂ ਤੈਨੂੰ ਇੱਕ ਪਲ ਲਈ ਵੀ ਇੱਥੇ ਬਰਦਾਸ਼ਤ ਨਹੀਂ ਕਰ ਸਕਦਾ। ਸਵੇਰ ਹੁੰਦੇ ਹੀ ਆਪਣੇ ਪਰਿਵਾਰ ਦੇ ਨਾਲ ਇੱਥੋਂ ਚਲਾ ਜਾ। ਅਜਿਹੇ ਪੁੱਤਰ ਨਾਲੋਂ ਤਾਂ ਮੇਰਾ ਬੇਔਲਾਦ ਹੋਣਾ ਜ਼ਿਆਦਾ ਚੰਗਾ ਹੈ। ਪਾਪਾ ਦੇ ਗੁੱਸੇ ਵਾਲੇ ਰੁੱਖ ਨੂੰ ਦੇਖ ਕੇ ਇੰਦਰ ਦੀ ਸਿੱਟੀ-ਪਿੱਟੀ ਗੁੰਮ ਹੋ ਗਈ। ਅਗਲੇ ਹੀ ਦਿਨ ਉਹ ਦਿੱਲੀ ਵਾਪਸ ਆ ਗਿਆ। ਫਿਰ ਇੱਕ ਸਾਲ ਤੱਕ ਉਸਨੇ ਪੰਜਾਬ ਦਾ ਰੁੱਖ ਨਹੀਂ ਕੀਤਾ। ਰਜਨੀ ਮਾਸੀ ਆਪ ਫੋਨ ਕਰਕੇ ਪਾਪਾ ਦੀ ਖਬਰ ਦਿੰਦੀ ਰਹਿੰਦੀ। ਇੱਕ ਦਿਨ ਪਤਾ ਲੱਗਿਆ ਪਾਪਾ ਬਾਥਰੂਮ ਵਿੱਚ ਡਿੱਗ ਪਏ ਤੇ ਉਹਨਾਂ ਦੀ ਚੂਲੇ ਦੀ ਹੱਡੀ ਟੁੱਟ ਗਈ। ਇੰਦਰ ਇੱਕ ਦਿਨ ਲਈ ਆਇਆ, ਪਰ ਚੂਲੇ ਦੀ ਹੱਡੀ ਦੇ ਆਪਰੇਸ਼ਨ ਦੇ ਕਾਰਨ ਉਹ ਬਹੁਤ ਜ਼ਿਆਦਾ ਨਸ਼ੇ ਵਿੱਚ ਸੀ, ਜਿਸ ਕਾਰਨ ਉਸਦੀ ਆਪਣੇ ਪਾਪਾ ਨਾਲ ਕੋਈ ਮੁਲਾਕਾਤ ਨਾ ਹੋਈ। ਆਪਰੇਸ਼ਨ ਤੋਂ ਬਾਅਦ ਇੰਦਰ ਅਗਲੇ ਹੀ ਦਿਨ ਵਾਪਸ ਚਲਾ ਗਿਆ। ਉਸਦੇ ਪਾਪਾ ਦੇ ਇੱਕ ਵਕੀਲ ਮਿੱਤਰ ਸੀ ਗੁਰਤੇਜ ਸਿੰਘ। ਉਸਨੇ ਤੇ ਰਜਨੀ ਮਾਸੀ ਨੇ ਵੱਧ ਚੜ੍ਹ ਕੇ ਪਾਪਾ ਦੀ ਸੇਵਾ ਕੀਤੀ। ਇੰਦਰ ਨਿਸ਼ਚਿੰਤ ਸੀ। ਗੁਰਤੇਜ ਅੰਕਲ ਪਾਪਾ ਦੀ ਪ੍ਰਾਪਰਟੀ ਅਤੇ ਪੈਸੇ ਵਗੈਰਾ ਦੀ ਦੇਖਭਾਲ ਕਰਦੇ ਸੀ, ਇਸ ਲਈ ਇੰਦਰ ਉਹਨਾਂ ਨਾਲ ਸੰਪਰਕ ਰੱਖਦਾ। ਪਾਪਾ ਫਿਰ ਮੰਜੇ ਤੋਂ ਉੱਠ ਨਹੀਂ ਸਕੇ, ਉਹ ਮੰਜੇ 'ਤੇ ਹੀ ਰਹੇ। ਗੁਰਤੇਜ ਨੇ ਇੰਦਰ ਤੇ ਪੂਨਮ ਨੂੰ ਆਉਣ ਲਈ ਕਿਹਾ, ਪਰ ਉਹਨਾਂ ਨੇ ਬੱਚਿਆਂ ਦੇ ਪੇਪਰ ਤੇ ਹੋਰ ਮਜਬੂਰੀਆਂ ਦਾ ਬਹਾਨਾ ਬਣਾਇਆ। ਅੰਤ ਵਿੱਚ ਉਹਨਾਂ ਨੂੰ ਪਾਪਾ ਦੀ ਮੌਤ ਦਾ ਸਮਾਚਾਰ ਮਿਲਿਆ ਤਾਂ ਇੰਦਰ ਪਤਨੀ ਤੇ ਬੱਚਿਆਂ ਦੇ ਨਾਲ ਉਸੇ ਵਕਤ ਪੰਜਾਬ ਪਹੁੰਚ ਗਿਆ। ਪਾਪਾ ਨੂੰ ਦੇਖ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸੀ। ਲੋਕ ਰਜਨੀ ਮਾਸੀ ਦੀ ਬਹੁਤ ਪ੍ਰਸ਼ੰਸਾ ਕਰ ਰਹੇ ਸੀ ਕਿ ਉਹਨਾਂ ਨੇ ਜਿੰਨੀ ਪਾਪਾ ਦੀ ਸੇਵਾ ਕੀਤੀ ਉਹ ਤਾਂ ਘਰ ਦਾ ਕੋਈ ਮੈਂਬਰ ਵੀ ਨਹੀਂ ਕਰ ਸਕਦਾ। ਪਰ ਇੰਦਰ ਕੁਝ ਸੁਣ ਨਹੀਂ ਸੀ ਰਿਹਾ। ਇੱਕ ਅਜੀਬ ਜਿਹਾ ਭਾਵ ਉਸਦੇ ਦਿਲ, ਦਿਮਾਗ ਤੇ ਸਰੀਰ 'ਤੇ ਛਾਇਆ ਹੋਇਆ ਸੀ। ਸਭ ਕੁਝ ਮੇਰਾ ਹੈ, ਬਸ ਇਹੀ ਭਾਵ ਸੀ ਉਸ ਕੋਲ। ਮੈਂ ਇਸ ਘਰ, ਬੈਂਕ ਬੈਲੈਂਸ ਸਭ ਦਾ ਮਾਲਕ ਹਾਂ। ਜੋ ਮੇਰੀ ਇੱਛਾ ਹੋਵੇਗੀ ਮੈਂ ਉਹੀ ਕਰਾਂਗਾ। ਕੋਈ ਮੈਨੂੰ ਝਿੜਕ ਨਹੀਂ ਸਕਦਾ, ਕੋਈ ਮੈਨੂੰ ਹੁਕਮ ਨਹੀਂ ਦੇ ਸਕਦਾ। ਇਹ ਅਹਿਸਾਸ ਨਵਾਂ ਨਹੀਂ ਸੀ। ਇੱਕ ਪੀੜ੍ਹੀ ਦੇ ਜਾਣ ਤੋਂ ਬਾਅਦ ਦੂਜੀ ਪੀੜ੍ਹੀ ਨੂੰ ਇਹ ਸੱਤਾ ਹਮੇਸ਼ਾ ਹੀ ਇੱਕ ਸੁੱਖ ਦਿੰਦੀ ਹੈ। ਉਦੋਂ ਬੱਚੇ ਬਜ਼ੁਰਗਾਂ ਦੀ ਮੌਤ 'ਤੇ ਦੁੱਖ ਨਹੀਂ, ਸੰਤੋਸ਼ ਦਾ ਅਨੁਭਵ ਕਰਦੇ ਨੇ। ਅਚਾਨਕ ਉਸਦੀ ਨਜ਼ਰ ਰਜਨੀ ਮਾਸੀ 'ਤੇ ਪਈ। ਉਸਨੇ ਹੌਲੀ ਜਿਹੇ ਤੇ ਕਠੋਰ ਸ਼ਬਦਾਂ ਵਿੱਚ ਕਿਹਾ, ਤੇਰ੍ਹਵੀਂ ਤੋਂ ਬਾਅਦ ਤੁਸੀਂ ਮਾਂ ਧੀ ਇੱਕ ਪਲ ਲਈ ਵੀ ਇੱਥੇ ਨਾ ਦਿਖਿਓ। ਰਜਨੀ ਮਾਸੀ, ਜਿਸ ਨੇ ਉਸਦੇ ਫਰਜ਼ਾਂ ਨੂੰ ਪੂਰੀ ਤਰ੍ਹਾਂ ਨਿਭਾਇਆ ਸੀ, ਦਾ ਪੱਤਾ ਕੱਟ ਦਿੱਤਾ। ਗੁਰਤੇਜ ਨੇ ਕੁਝ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਇਸ਼ਾਰੇ ਨਾਲ ਉਹਨਾਂ ਨੂੰ ਚੁੱਪ ਕਰਵਾ ਦਿੱਤਾ। ਅੰਤਿਮ ਸੰਸਕਾਰ ਤੋਂ ਬਾਅਦ ਉਹ ਕਿਸੇ ਤਰ੍ਹਾਂ ਦਾ ਕੋਈ ਤਮਾਸ਼ਾ ਨਹੀਂ ਸੀ ਚਾਹੁੰਦੇ। ਆਪਣੇ ਦੋਸਤ ਦੀ ਖਾਤਰ ਉਹ ਚੁੱਪ ਰਹੇ। ਰਜਨੀ ਚੁੱਪਚਾਪ ਰੋਂਦੀ ਰਹੀ। ਅੰਤਿਮ ਸੰਸਕਾਰ ਤੋਂ ਬਾਅਦ ਇੰਦਰ ਪਿਤਾ ਨੂੰ ਮੁਖਅਗਨੀ ਦੇ ਕੇ ਸਮਾਜ ਦੇ ਲੋਕਾਂ ਵਿੱਚ ਬੈਠਾ ਦੀਨ ਦੁਖੀਆਂ ਦੀਆਂ ਗੱਲਾਂ ਕਰਦਾ ਰਿਹਾ। ਉਹਨਾਂ ਦੇ ਜਾਂਦੇ ਹੀ ਉਸਦੇ ਅੰਦਰ ਸ਼ਾਂਤ ਬੈਠਾ ਹੋਇਆ ਪਰਿਵਾਰ ਦਾ ਮੁਖੀਆ ਫਿਰ ਜਾਗ ਗਿਆ। ਉਹ ਗੁਰਤੇਜ ਤੋਂ ਆਪਣੇ ਪਿਤਾ ਦੀ ਸੰਪਤੀ ਦਾ ਬਿਊਰਾ ਲੈਣ ਲੱਗਿਆ। ਰਜਨੀ ਮਾਸੀ ਨੂੰ ਅਗਲੇ ਹੀ ਦਿਨ ਜਾਣ ਦਾ ਆਦੇਸ਼ ਸੁਣਾ ਦਿੱਤਾ ਸੀ। ਗੁਰਤੇਜ ਨੇ ਉਸ ਨੂੰ ਸਮਝਾਇਆ, ਇੰਦਰ ਰੁਕ ਜਾ, ਤੇਰ੍ਹਵੀਂ ਤਾਂ ਹੋ ਜਾਣ ਦੇ। ਬਿਲਕੁਲ ਨਹੀਂ, ਤੁਹਾਨੂੰ ਨਹੀਂ ਪਤਾ, ਇਸ ਔਰਤ ਦੇ ਕਾਰਨ ਮੇਰੇ ਪਾਪਾ ਮੇਰੇ ਤੋਂ ਦੂਰ ਹੋ ਗਏ। ਮੈਨੂੰ ਅੰਤਿਮ ਸਮੇਂ ਵੀ ਉਹਨਾਂ ਲਈ ਕੁਝ ਨਾ ਕਰਨ ਦਾ ਦੁੱਖ ਹੈ। ਰਜਨੀ ਨੇ ਉਹਨਾਂ ਦੀ ਇੰਨੀ ਸੇਵਾ ਕੀਤੀ ਹੈ, ਘੱਟੋ ਘੱਟ ਤੇਰ੍ਹਵੀਂ ਤੱਕ ਤਾਂ ਰੁਕ ਜਾਣ ਦੇ। ਗੁਰਤੇਜ ਨੇ ਉਸ ਨੂੰ ਬਹੁਤ ਸਮਝਾਇਆ। ਇੰਦਰ, ਘੱਟੋ ਘੱਟ ਤੇਰ੍ਹਵੀਂ ਤੱਕ ਤਾਂ ਰੁਕ ਜਾ। ਐਨੀ ਲੰਬੀ ਛੁੱਟੀ ਨਾ ਮੈਨੂੰ ਮਿਲੂਗੀ, ਨਾ ਬੱਚਿਆਂ ਨੂੰ ਸਕੂਲ ਤੋਂ। ਉਸ ਤੋਂ ਪਹਿਲਾਂ ਹੀ ਮੈਂ ਘਰ ਵਾਪਸ ਚਲਾ ਜਾਵਾਂਗਾ। ਛੇਤੀ ਨਾਲ ਗਹਿਣੇ ਕਢਵਾ ਲਵਾਂਗਾ, ਰੁਪਏ ਆਪਣੇ ਖਾਤੇ ਵਿੱਚ ਟਰਾਂਸਫਰ ਕਰਵਾ ਲਊਂਗਾ, ਘਰ, ਅਲਮਾਰੀ ਤੇ ਹੋਰ ਕੀਮਤੀ ਸਮਾਨ ਠਿਕਾਣੇ ਲਗਾ ਦੇਵਾਂਗਾ। ਪਰ ਤੂੰ ਅਜਿਹਾ ਕੁਝ ਨਹੀਂ ਕਰ ਸਕਦਾ, ਗੁਰਤੇਜ ਨੇ ਥੋੜ੍ਹਾ ਉੱਚੀ ਹੋ ਕੇ ਬੋਲਿਆ। ਚੰਗਾ ਭਲਾ ਮੈਨੂੰ ਕੌਣ ਰੋਕੂ? ਤੇਰੇ ਪਿਤਾ ਦੀ ਵਸੀਅਤ। ਉਹਨਾਂ ਨੇ ਤੇਰ੍ਹਵੀਂ ਦੇ ਦਿਨ ਮੈਨੂੰ ਇਹ ਵਸੀਅਤ ਪੜ੍ਹਨ ਲਈ ਕਿਹਾ ਸੀ, ਪਰ ਤੇਰੀ ਜਲਦਬਾਜ਼ੀ ਦੇ ਕਾਰਨ ਅੱਜ ਹੀ ਮੈਨੂੰ ਦੱਸਣਾ ਪਿਆ ਕਿ ਇਹ ਘਰ ਉਹ ਰਜਨੀ ਦੇ ਨਾਮ ਕਰ ਗਏ ਨੇ ਤੇ ਬੈਂਕ ਵਿੱਚ ਪਏ ਕੈਸ਼ ਦਾ ਪੰਜਾਹ ਪ੍ਰਤੀਸ਼ਤ ਉਹ ਕਿਸੇ ਅਨਾਥ ਆਸ਼ਰਮ ਨੂੰ ਦੇ ਗਏ ਨੇ ਤੇ ਬਾਕੀ ਦਾ ਪੰਜਾਹ ਪ੍ਰਤੀਸ਼ਤ ਤੇਰੇ ਬੱਚਿਆਂ ਦੇ ਨਾਮ ਕਰ ਗਏ ਨੇ, ਜੋ ਉਹਨਾਂ ਨੂੰ ਬਾਲਗ ਹੋਣ ਤੋਂ ਬਾਅਦ ਮਿਲੂ। ਅਲਮਾਰੀ ਅਤੇ ਲੋਕਰ ਵਿੱਚ ਜੋ ਗਹਿਣੇ ਨੇ ਉਹ ਤੇਰੀ ਪਤਨੀ ਨੂੰ ਦੇ ਗਏ ਨੇ। ਇੰਦਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਗੁਰਤੇਜ ਨੂੰ ਦੇਖਦਾ ਰਿਹਾ। ਉਸ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਔਰਤ ਤੇ ਮਰਦ ਦਾ ਕੇਵਲ ਇੱਕ ਹੀ ਰਿਸ਼ਤਾ ਨਹੀਂ ਹੁੰਦਾ। ਤੂੰ ਉਹਨਾਂ ਤੇ, ਇੱਕ ਬਜ਼ੁਰਗ ਵਿਅਕਤੀ ਤੇ ਚਰਿੱਤਰਹੀਣ ਹੋਣ ਦਾ ਆਰੋਪ ਲਗਾ ਕੇ ਅੰਤਿਮ ਸਮੇਂ ਵਿੱਚ ਉਹਨਾਂ ਨੂੰ ਬਹੁਤ ਦੁੱਖ ਦਿੱਤਾ ਹੈ। ਗੁਰਤੇਜ ਸਿੰਘ ਪੂਰੀ ਵਸੀਅਤ ਪੜ੍ਹ ਕੇ ਤੇ ਇੰਦਰ ਨੂੰ ਉਸਦੀ ਗਲਤੀ ਦਾ ਅਹਿਸਾਸ ਕਰਵਾ ਕੇ ਉੱਥੋਂ ਚਲੇ ਗਏ। ਸਿਸਕ ਸਿਸਕ ਕੇ ਰੋਂਦੀ ਹੋਈ ਰਜਨੀ ਦੇ ਸਾਹਮਣੇ ਅੱਖਾਂ ਚੱਕਣ ਦੀ ਹਿੰਮਤ ਨਹੀਂ ਸੀ ਰਹਿ ਗਈ ਇੰਦਰ ਦੀ। ਉਹ ਸਿਰ ਸੁੱਟੀ ਉੱਥੇ ਹੀ ਬੈਠਾ ਰਿਹਾ। ਹੁਣ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਸੀ।
ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।